ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather by Saminder ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ ਕਿ ਪੰਜਾਬ ਦੇ ਵਿੱਚ ਮੀਂਹ ਬੱਦਲਵਾਈ ਦੇ ਹਾਲਾਤ ਕਿਵੇਂ ਦੇ ਨੇ, ਕਿਉਂਕਿ ਲਗਾਤਾਰ ਬੱਦਲਵਾਈ ਪੰਜਾਬ ਦੇ ਵਿੱਚ ਪਹੁੰਚ ਚੁੱਕੀ ਹੈ। ਪੱਛਮੀ ਸਿਸਟਮ ਲਗਾਤਾਰ ਐਕਟਿਵ ਨੇ। ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਅਤੇ ਨਾਲ ਲੱਗਦੇ ਸੂਬਿਆਂ ਦੇ ਵਿੱਚ ਲਗਾਤਾਰ ਬੱਦਲਵਾਈ ਦੀ ਐਂਟਰੀ ਹੋ ਚੁੱਕੀ ਹੈ। ਹਰਿਆਣਾ, ਰਾਜਸਥਾਨ, ਪੰਜਾਬ, ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ, ਲੇਹ ਲਦਾਖ, ਪੱਛਮੀ ਯੂਪੀ ਅਤੇ ਉੱਤਰਾਖੰਡ ਤੱਕ ਵੀ ਇਹ ਬੱਦਲਵਾਈ ਦਾ ਅਸਰ ਤਗੜੇ ਰੂਪ ਦੇ ਵਿੱਚ ਦੇਖਿਆ ਜਾ ਸਕਦਾ ਹੈ। ਤੁਸੀਂ ਵੀ ਕਮੈਂਟ ਕਰੋ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ 'ਚ ਮੌਸਮ ਦੇ ਕਿਵੇਂ ਦੇ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਆਉਂਦੇ ਸਮੇਂ 'ਚ ਮਿਸ ਨਾ ਹੋਵੇ। ਇਹ ਬੱਦਲਵਾਈ ਦਾ ਕੀ ਅਸਰ ਹੋਵੇਗਾ, ਤੁਹਾਨੂੰ ਮੈਂ ਅਗਰ ਜ਼ੂਮ ਕਰਕੇ ਦਿਖਾ ਸਕਾਂ, ਤੁਸੀਂ ਦੇਖੋਗੇ ਪੰਜਾਬ ਦੇ ਆਲਮੋਸਟ ਹਰੇਕ ਇਲਾਕੇ ਵਿੱਚ ਇਹ ਬੱਦਲਵਾਈ ਸ਼ਾਮ ਦੇ ਸਮੇਂ ਦੇਖਣ ਨੂੰ ਮਿਲ ਰਹੀ ਹੈ। ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ 13, 14 ਅਤੇ 15 ਦਸੰਬਰ 3 ਦਿਨ ਮੌਸਮ ਦੇ ਕੀ ਹਾਲਾਤ ਨੇ। ਅਗਰ ਮੈਂ ਤੁਹਾਨੂੰ ਸੈਟਲਾਈਟ ਇਮੇਜ ਤੋਂ ਦਿਖਾ ਸਕਾਂ ਬੱਦਲਵਾਈ ਦਾ ਮਾਹੌਲ, ਨਾਲ ਦੀ ਨਾਲ ਅਸੀਂ ਹਵਾ ਦੀ ਗੱਲ ਕਰ ਸਕੀਏ ਤਾਂ ਇਸ ਸਮੇਂ ਹਵਾ ਜਿਹੜੀ ਉਹ ਚੱਕਰਵਾਤੀ ਰੂਪ ਦੇ ਵਿੱਚ ਚੱਲ ਰਹੀ ਹੈ। ਕਈ ਇਲਾਕੇ ਦੇ ਵਿੱਚ ਦੱਖਣ ਤੋਂ ਹਵਾ ਚੱਲ ਰਹੀ ਹੈ, ਦੱਖਣ ਪੂਰਬੀ ਜਾਂ ਦੱਖਣ ਪੱਛਮੀ ਕਹਿ ਲਈਏ, ਕਿਉਂਕਿ ਇਹ ਪਿਓਰਲੀ ਹਵਾ ਦੱਖਣ ਤੋਂ ਹੈ। ਕਿਸੇ ਕਿਸੇ ਇਲਾਕੇ ਦੇ ਚੱਕਰਵਾਤੀ ਮਾਹੌਲ ਬਣਿਆ ਹੋਇਆ, ਚੰਡੀਗੜ੍ਹ ਤੋਂ ਲੈ ਕੇ ਅਗਰ ਆਪਾਂ ਥੋੜ੍ਹਾ ਜਿਹਾ ਜਾਈਏ ਮੋਹਾਲੀ ਵਾਲੇ ਪਾਸੇ ਨੂੰ ਜਾਂ ਪਟਿਆਲੇ ਵਾਲੇ ਪਾਸੇ ਨੂੰ, ਇਹਦੇ ਵਿੱਚ ਚੱਕਰਵਾਤੀ ਹਵਾ ਦਾ ਰੂਪ ਹੈ। ਥੱਲੇ ਵਾਲੇ ਪਾਸੇ ਤੁਸੀਂ ਦੇਖੋਗੇ ਫਿਰ ਇੱਕ ਹਵਾ ਜਿਹੜੀ ਹੈ ਉਹ ਦੱਖਣ ਤੋਂ ਹੀ ਪੂਰਬ ਪਾਸੇ ਨੂੰ ਚੱਲ ਰਹੀ ਹੈ। ਇਹ ਬਹੁਤ ਘੱਟ ਦੇਖਿਆ ਜਾਂਦਾ ਕਿ ਇਸ ਤਰੀਕੇ ਨਾਲ ਹਵਾ ਚੱਲੇ, ਅਤੇ ਜਦੋਂ ਵੀ ਇਹ ਹਵਾ ਚੱਲਦੀ ਹੈ ਤਾਂ ਹਵਾ ਦੇ ਵਿੱਚ ਠਹਿਰਾਅ ਆਉਂਦਾ ਹੈ, ਨਮੀ ਵੱਧਦੀ ਹੈ ਅਤੇ ਇਸ ਨਮੀ ਦੇ ਨਾਲ ਅਗਲੇ 2 ਦਿਨਾਂ ਵਿੱਚ ਸਾਨੂੰ ਧੁੰਦ ਦੇਖਣ ਨੂੰ ਮਿਲੂਗੀ, ਕਿਉਂਕਿ ਅੱਜ ਵੀ ਧੁੰਦ ਬਹੁਤ ਸਾਰੇ ਇਲਾਕੇ 'ਚ ਦੇਖੀ ਗਈ, ਤਗੜੀ ਧੁੰਦ ਸੀ। ਇਸ ਸਰਦੀ ਰੁੱਤ ਦੀ ਪਹਿਲੀ ਤਗੜੀ ਧੁੰਦ ਸਾਨੂੰ ਅੱਜ 12 ਦਸੰਬਰ ਨੂੰ ਦੇਖੀ ਗਈ ਅਤੇ ਆਉਂਦੇ ਦਿਨਾਂ ਵਿੱਚ ਵੀ ਧੁੰਦ ਹੋਰ ਜ਼ਿਆਦਾ ਦੇਖਣ ਨੂੰ ਮਿਲੂਗੀ। ਅਗਰ ਮੈਂ ਜ਼ੂਮ ਕਰਕੇ ਦਿਖਾ ਸਕਾਂ ਤਾਂ ਤੁਸੀਂ ਦੇਖੋਗੇ ਕਿ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਹਲੇ ਵੀ ਧੁੰਦ ਦੇ ਹਾਲਾਤ, ਪੰਜਾਬ ਦੇ ਨਾਲ ਵਾਲੇ ਸੂਬੇ ਦੇ ਵਿੱਚ ਬੱਦਲਵਾਈ ਦੇ ਹਾਲਾਤ ਬਣਦੇ ਹੋਏ ਨਜ਼ਰ ਆ ਰਹੇ ਨੇ। ਇਸ ਤੋਂ ਇਲਾਵਾ ਅਗਰ ਮੈਂ ਤੁਹਾਨੂੰ ਅੱਗੇ ਲੈ ਕੇ ਜਾਵਾਂ ਇਸ ਵੀਡੀਓ ਨੂੰ, ਤੁਸੀਂ ਦੇਖੋਗੇ 12 ਤਰੀਕ ਰਾਤ ਤੋਂ ਹੀ ਬੱਦਲਵਾਈ ਪੰਜਾਬ ਦੇ ਨੇੜੇ ਤੇੜੇ ਇਲਾਕਿਆਂ ਵਿੱਚ ਬਣਨੀ ਸ਼ੁਰੂ ਹੋਵੇਗੀ ਅਤੇ ਲਗਭਗ ਰਾਤ 8 ਵਜੇ ਤੱਕ ਜਾਂ 8:30 ਵਜੇ ਤੱਕ ਬਹੁਤ ਸਾਰੇ ਇਲਾਕਿਆਂ 'ਚ ਬੱਦਲਵਾਈ ਕਵਰ ਕਰ ਲਵੇਗੀ। ਹਵਾ ਜਿਹੜੀ ਉਹ ਪੂਰਬ ਦਿਸ਼ਾ ਤੋਂ ਚੱਲਦੀ ਨਜ਼ਰ ਆ ਰਹੀ ਹੈ, ਜਿਸ ਦੇ ਕਾਰਨ ਠੰਡ ਦਾ ਮਾਹੌਲ ਅਤੇ ਨਮੀ ਦਾ ਮਾਹੌਲ ਵੀ ਵੱਧਦਾ ਹੋਇਆ ਨਜ਼ਰ ਆਵੇਗਾ, ਕਿਉਂਕਿ ਇਹ ਠੰਡ ਜਿਹੜੀ ਹੈ ਹਿਮਾਲਿਆ ਪਰਬਤ ਤੋਂ ਆ ਰਹੀ ਹੈ। ਹਿਮਾਲਿਆ ਪਰਬਤ ਤੋਂ ਇਸ ਸਮੇਂ ਜਿਹੜੀ ਠੰਡ ਹੈ ਉਹ ਬੇਸ਼ੱਕ ਜਿਹੜੀ ਪੱਛਮ ਦੀ ਹਵਾ ਠੰਡੀ ਹੁੰਦੀ ਹੈ, ਪੂਰਬ ਦੀ ਹਵਾ ਗਰਮ ਹੁੰਦੀ ਹੈ, ਪਰ ਇਸ ਸਮੇਂ ਜਿਹੜੀ ਪੂਰਬ ਦੀ ਹਵਾ ਚੱਲ ਰਹੀ ਹੈ ਉਹਦੇ ਵਿੱਚ ਨਮੀ ਜ਼ਿਆਦਾ ਹੈ, ਜਿਸ ਨਮੀ ਦੇ ਕਰਕੇ ਧੁੰਦ ਦੇ ਹਾਲਾਤ ਪੰਜਾਬ 'ਚ ਬਣਨਗੇ, ਕੋਹਰੇ ਦੇ ਹਾਲਾਤ ਵੀ ਬਣ ਸਕਦੇ ਨੇ, ਕਿਉਂਕਿ ਜਦੋਂ ਹਵਾ ਦੇ ਵਿੱਚ ਨਮੀ ਹੋਵੇਗੀ ਤਾਂ ਨਮੀ ਜਦੋਂ ਠੰਡੀ ਹੋਵੇਗੀ ਤਾਂ ਕੋਹਰੇ ਦਾ ਰੂਪ ਲੈ ਲੈਂਦੀ ਹੈ। ਠੀਕ ਹੈ, ਉਹ ਹਾਲਾਤ ਸਾਨੂੰ ਬਣਦੇ ਹੋਏ ਨਜ਼ਰ ਆਉਣਗੇ। ਅਗਰ ਮੈਂ 13 ਤਰੀਕ ਤੜਕੇ ਸਵੇਰੇ ਦੀ ਗੱਲ ਕਰਾਂ, ਤੁਸੀਂ ਦੇਖੋਗੇ ਪੰਜਾਬ ਦੇ ਵੱਖ-ਵੱਖ ਥਾਵਾਂ ਦੇ ਉੱਪਰ ਤਗੜੀ ਬੱਦਲਵਾਈ, ਪੂਰਬ ਦੀ ਹਵਾ, ਜਿਸ ਦੇ ਨਾਲ ਹਾਲਾਤ ਜਿਹੜੇ ਨੇ ਉਹ ਧੁੰਦ ਦੇ ਬਣਦੇ ਹੋਏ ਨਜ਼ਰ ਆਉਣਗੇ। ਬੱਦਲਵਾਈ ਦੇ ਕਾਰਨ ਤੜਕੇ ਤੋਂ ਹੀ ਪੰਜਾਬ ਅਤੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਤਗੜੀ ਕਾਰਵਾਈ ਹੋ ਸਕਦੀ ਹੈ। 13 ਤਰੀਕ ਦੁਪਹਿਰੇ ਹੁੰਦੇ ਹੁੰਦੇ ਤੁਸੀਂ ਦੇਖੋਗੇ ਕਿ ਜੰਮੂ, ਲੇਹ, ਕਸ਼ਮੀਰ ਦੇ ਨਾਲ ਦੀ ਨਾਲ ਹਿਮਾਚਲ ਵਿੱਚ ਤਗੜੀ ਬੱਦਲਵਾਈ ਆ ਰਹੀ ਹੈ, ਮੀਂਹ ਦੇ ਹਾਲਾਤ ਬਣ ਸਕਦੇ ਨੇ। ਪੰਜਾਬ ਦੇ ਉੱਪਰ ਅਸਰ ਇਹ ਹੋਵੇਗਾ ਕਿ ਦੁਪਹਿਰ ਦੇ ਸਮੇਂ ਵੀ ਠੰਡੀ ਹਵਾ ਚੱਲਦੀ ਹੋਈ ਨਜ਼ਰ ਆ ਸਕਦੀ ਹੈ। ਅਸਮਾਨ ਦੇ ਵਿੱਚ ਧੁੰਦ ਜਿਹੜੀ ਹੈ ਇੱਕ ਧੂੰਏਂ ਵਰਗਾ ਮਾਹੌਲ ਬਣਦਾ ਹੋਇਆ ਨਜ਼ਰ ਆ ਸਕਦਾ ਹੈ।
13 ਤਰੀਕ ਦੀ ਅਗਰ ਮੈਂ ਦੁਪਹਿਰ ਦੇ 2 ਵਜੇ ਦੀ ਗੱਲ ਕਰਾਂ ਤਾਂ ਤੁਸੀਂ ਦੇਖੋਗੇ ਕਿ ਟੈਂਪਰੇਚਰ ਜਿਹੜਾ ਹੈ ਉਹ ਫਿਲਹਾਲ ਸਥਿਰ ਹੈ, ਲਗਭਗ 20 ਕੁ ਡਿਗਰੀ ਦੇ ਨੇੜੇ ਤੇੜੇ ਤਾਪਮਾਨ ਬਣਦਾ ਹੋਇਆ ਨਜ਼ਰ ਆ ਰਿਹਾ। ਅਤੇ ਬਹੁਤ ਸਾਰੇ ਇਲਾਕੇ ਜਿਵੇਂ ਕਿ ਬਠਿੰਡਾ, ਮਾਨਸਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਇਹਨਾਂ 'ਚ ਤਾਪਮਾਨ ਥੋੜ੍ਹਾ ਜਿਹਾ ਵੱਧ ਸਕਦਾ, ਯਾਨੀ ਕਿ 24 ਕੁ ਡਿਗਰੀ ਦੇ ਨੇੜੇ ਤੇੜੇ ਤਾਪਮਾਨ ਰਹਿ ਸਕਦਾ ਹੈ। ਅਗਰ ਹਵਾ ਦਾ ਐਨੀਮੇਸ਼ਨ ਮੈਂ ਬੰਦ ਕਰਾਂ, ਤੁਸੀਂ ਦੇਖੋਗੇ ਥੱਲੇ ਵਾਲੇ ਪਾਸੇ ਤਾਪਮਾਨ ਜ਼ਿਆਦਾ ਹੈ, ਉੱਪਰਲੇ ਪਾਸੇ ਅਗਰ ਅਸੀਂ ਜਾਈਏ ਤਾਂ ਤਾਪਮਾਨ ਘਟਦਾ ਜਾ ਰਿਹਾ ਹੈ। ਯਾਨੀ ਕਿ ਹਿਮਾਚਲ ਦੇ ਨਾਲ ਲੱਗਦੇ ਇਲਾਕੇ ਜਿਵੇਂ ਕਿ ਮਾਝਾ ਹੋ ਗਿਆ ਜਾਂ ਫਿਰ ਸਾਡਾ ਦੁਆਬਾ ਹੋ ਗਿਆ, ਇਹਦੇ ਵਿੱਚ ਠੰਡ ਵਧੂਗੀ। ਥੱਲੇ ਵਾਲੇ ਪਾਸੇ ਬਠਿੰਡਾ, ਮਾਨਸਾ, ਸੰਗਰੂਰ, ਮਲੋਟ, ਅਬੋਹਰ, ਇਹਨਾਂ ਵਿੱਚ ਹਜੇ ਵੀ ਗਰਮੈਸ਼ ਬਣੀ ਰਹੇਗੀ। ਅਤੇ ਜਿਵੇਂ ਹੀ ਦਿਨ ਅੱਗੇ ਵਧੇਗਾ ਤਾਂ ਪੰਜਾਬ ਦੇ ਉੱਪਰ ਤਾਂ ਬੱਦਲਵਾਈ ਬਣੀ ਰਹੇਗੀ, ਪਰ ਹਿਮਾਚਲ ਦੇ ਵਿੱਚ ਕੁਛ ਕੁਛ ਥਾਵਾਂ ਦੇ ਉੱਪਰ ਮੀਂਹ ਅਤੇ ਬਰਫ਼ਬਾਰੀ ਦੀ ਖਬਰਾਂ ਲਗਾਤਾਰ ਆਉਂਦੀਆਂ ਰਹਿਣਗੀਆਂ, ਜਿਸ ਦੇ ਕਾਰਨ ਸਾਨੂੰ ਠੰਡ ਦਾ ਅਹਿਸਾਸ ਹੁੰਦਾ ਰਹੇਗਾ। ਅਗਰ 14 ਤਰੀਕ ਦੇ ਅੰਦਰ ਜਾਈਏ ਤਾਂ ਆਪਾਂ ਤੁਸੀਂ ਦੇਖੋਗੇ 14 ਤਰੀਕ ਨੂੰ ਵੀ ਵੱਡੀ ਕਾਰਵਾਈ ਜਿਹੜੀ ਮੀਂਹ ਦੀ ਹੈ ਉਹ ਪਹਾੜਾਂ 'ਚ ਹੁੰਦੀ ਨਜ਼ਰ ਆ ਰਹੀ ਹੈ। ਤੁਸੀਂ ਦੇਖੋਗੇ ਜਿਸ ਦੇ ਕਾਰਨ ਮੱਧ ਭਾਰਤ ਤੱਕ ਜਿਹੜੇ ਬੱਦਲਵਾਈ ਅਤੇ ਧੁੰਦ ਦੇ ਹਾਲਾਤ ਬਣਦੇ ਹੋਏ ਨਜ਼ਰ ਆ ਰਹੇ ਨੇ। ਇਹ ਮੇਨ ਕਾਰਨ ਹੈ ਵੈਸਟਰਨ ਡਿਸਟਰਬੈਂਸ ਜਿਹੜੀ ਲਗਾਤਾਰ ਚੱਲੀ ਹੋਈ ਹੈ, ਉਹ ਹੁਣ ਲਗਾਤਾਰ 14 ਤਰੀਕ ਤੱਕ ਅਗਰ ਦੇਖੋਗੇ ਤੁਸੀਂ ਪੰਜਾਬ ਦੇ ਉੱਪਰ ਸ਼ਾਮ ਵੇਲੇ ਤੱਕ ਤਕੜੀ ਬੱਦਲਵਾਈ ਦੀ ਕਾਰਵਾਈ ਨਜ਼ਰ ਆ ਰਹੀ ਹੈ। ਪਰ ਸ਼ਾਮ ਦੇ ਸਮੇਂ ਜਿਹੜੀ ਬੱਦਲਵਾਈ ਪੰਜਾਬ ਦੇ ਵਿੱਚ ਗੁਰਦਾਸਪੁਰ ਤੋਂ ਹੁੰਦੀ ਹੋਈ ਹੁਸ਼ਿਆਰਪੁਰ, ਨਵਾਂ ਸ਼ਹਿਰ ਨੂੰ ਕਵਰ ਕਰੇਗੀ। ਇਹਨਾਂ ਇਲਾਕਿਆਂ ਦੇ ਵਿੱਚ ਬੱਦਲਵਾਈ ਦੇ ਨਾਲ ਕਿਣਮਣ ਕਣੀ ਦੇ ਹਾਲਾਤ ਸ਼ਾਮ ਦੇ ਸਮੇਂ ਬਣਦੇ ਹੋਏ ਨਜ਼ਰ ਆ ਸਕਦੇ ਨੇ। ਜਿਸ ਤਰੀਕੇ ਨਾਲ ਦਿਨ ਅੱਗੇ ਵਧੇਗਾ ਤਾਂ ਪਹਾੜਾਂ ਦੇ ਵਿੱਚ ਹੋਰ ਤਕੜੀ ਮੀਂਹ ਅਤੇ ਬਰਫ਼ਬਾਰੀ ਦੀ ਕਾਰਵਾਈ ਨਜ਼ਰ ਆ ਸਕਦੀ ਹੈ, ਜਿਸ ਦੇ ਸਿੱਟੇ ਵਜੋਂ 15 ਤਰੀਕ ਤੋਂ ਬਾਅਦ ਜਿਹੜਾ ਤਾਪਮਾਨ ਹੈ ਪੰਜਾਬ ਦਾ, ਜਾਂ ਫਿਰ 15 ਤਰੀਕ ਦੀ ਮੈਂ ਗੱਲ ਕਰਾਂ, ਬੇਸ਼ੱਕ ਧੁੰਦ ਅਸਮਾਨ ਤੋਂ ਸਾਫ਼ ਹੋ ਜਾਵੇਗੀ। 15 ਤਰੀਕ ਦੁਪਹਿਰ ਦੇ ਸਮੇਂ 2 ਵਜੇ ਦੇ ਨੇੜੇ ਤੇੜੇ ਅਗਰ ਮੈਂ ਤਾਪਮਾਨ ਤੁਹਾਨੂੰ ਦਿਖਾ ਸਕਾਂ ਤਾਂ ਵੱਖ-ਵੱਖ ਹਿੱਸਿਆਂ ਵਿੱਚ ਤਾਪਮਾਨ 20, 22, 21 ਡਿਗਰੀ ਦੇ ਨੇੜੇ ਤੇੜੇ ਬਣਦਾ ਹੋਇਆ ਨਜ਼ਰ ਆ ਰਿਹਾ, ਯਾਨੀ ਕਿ ਹੁਣ ਠੰਡ ਦੇ ਹਾਲਾਤ ਆਉਂਦੇ ਦਿਨਾਂ ਦੇ ਵਿੱਚ ਨਜ਼ਰ ਆਉਣਗੇ। 15 ਤਰੀਕ ਸ਼ਾਮ ਹੁੰਦੇ ਹੁੰਦੇ ਪੰਜਾਬ ਅਤੇ ਉੱਤਰੀ ਭਾਰਤ ਦੇ ਬਹੁਤ ਸਾਰੇ ਇਲਾਕਿਆਂ 'ਚੋਂ ਮੌਸਮ ਸਾਫ਼ ਹੋ ਰਿਹਾ। ਪਹਾੜੀ ਖੇਤਰਾਂ ਦੇ ਵਿੱਚ ਹਜੇ ਵੀ ਕਾਰਵਾਈ ਮੀਂਹ ਬਰਫ਼ਬਾਰੀ ਦੀ ਜਾਰੀ ਰਹੇਗੀ, ਜੋ ਕਿ ਹੌਲੀ ਹੌਲੀ ਪੰਜਾਬ ਵੱਲ ਵੀ ਕੂਚ ਕਰੇਗੀ। ਪੰਜਾਬ ਦੇ ਵਿੱਚ ਮੀਂਹ ਦੀ ਉਮੀਦ 21 ਤਰੀਕ ਤੋਂ ਬਾਅਦ ਦੇਖੀ ਜਾ ਰਹੀ ਹੈ। ਉਦੋਂ ਤੱਕ ਚੈਨਲ ਸਬਸਕ੍ਰਾਈਬ ਕਰ ਲਓ, ਉਹ ਜਾਣਕਾਰੀਆਂ ਵੀ ਤੁਹਾਨੂੰ ਆਉਂਦੇ ਹੀ ਜਲਦ ਨਵੀਂ ਵੀਡੀਓ ਵਿੱਚ ਸਾਂਝੀਆਂ ਕਰਾਂਗੇ। ਧੰਨਵਾਦ ਜੀ।